ਸਤਿਕਾਰਯੋਗ ਪੰਜਾਬੀਓ, ਅੱਜ ਅਸੀਂ ਪੰਜਾਬ ਦੇ ਵਿੱਚ ਦੇਖਿਆ ਕਿ ਦਰਬਾਰ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਗੋਲੀ ਚੱਲੀ। ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਨਿਸ਼ਾਨਾ ਬਣਾ ਕੇ ਚਲਾਈ ਗਈ ਗੋਲੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦਾ ਜਿਹੜਾ ਮੁੱਖ ਗੇਟ ਹੈ, ਮੁੱਖ ਦਰਵਾਜ਼ਾ ਆ, ਉਹਦੇ 'ਚ ਵੱਜੀ। ਚਾਰ ਦਰਵਾਜ਼ੇ ਹਰਿਮੰਦਰ ਸਾਹਿਬ ਦੇ। ਗੁਰੂਆਂ ਨੇ ਕਿਹਾ ਸੀ, ਮੇਰਾ ਉਪਦੇਸ਼ ਚੌ ਵਰਣੋਂ ਕੋ ਸਾਂਝਾ, ਤੇ ਸਾਰੇ ਚਾਰੇ ਵਰਨਾਂ ਲਈ ਚਾਰ ਦਰਵਾਜ਼ੇ। ਔਰ ਇਹ ਗੋਲੀ ਚਲਾਉਣੇ ਵਾਲੇ ਨਰੈਣ ਸਿੰਘ ਬਾਜਵਾ ਚੌੜਾ, ਨਰੈਣ ਸਿੰਘ ਚੌੜਾ ਬਾਜਵਾ ਪਰਿਵਾਰ ਨਾਲ ਸੰਬੰਧਿਤ ਹੈ। ਇਹਨਾਂ ਦਾ ਭਰਾ ਕਾਂਗਰਸ ਵੱਲੋਂ ਮਾਰਕੀਟ ਕਮੇਟੀ ਡੇਰਾ ਬਾਬਾ ਨਾਨਕ ਦਾ ਚੇਅਰਮੈਨ ਹੈ ਨਰਿੰਦਰ ਸਿੰਘ ਚੌੜਾ। ਔਰ ਇੱਕ ਸੌ ਤਿੰਨ ਸਾਲ ਬਾਅਦ ਦਰਬਾਰ ਸਾਹਿਬ ਦੇ ਵਿੱਚ ਨਰੈਣ, ਨਰੈਣੂ, ਨਰੈਣੂ ਮਹੰਤ ਯਾਦ ਆ ਗਿਆ। ਸਾਕਾ ਨਨਕਾਣਾ ਸਾਹਿਬ ਵੇਲੇ ਅਸੀਂ ਦੇਖਿਆ ਕਿ ਸਾਕਾ ਨਨਕਾਣਾ ਸਾਹਿਬ ਦੀ ਘਟਨਾ ਵੇਲੇ ਕਿਵੇਂ ਗੁਰਦੁਆਰਾ ਸਾਹਿਬ ਦਾ ਕਬਜ਼ਾ ਲੈਣ ਲਈ ਸੈਂਕੜੇ ਸ਼ਹੀਦੀਆਂ ਹੋਈਆਂ ਸੀ ਤੇ ਨਰੈਣੂ ਮਹੰਤ ਉਹਦੇ ਪਿੱਛੇ ਸੀ। ਅੱਜ ਇੱਕ ਸੌ ਤਿੰਨ ਸਾਲ ਬਾਅਦ ਉਹ ਨਰੈਣੂ ਯਾਦ ਆਇਆ। ਅੱਜ ਯਾਦ ਆਇਆ ਕਿ ਪਿਛਲੇ ਵੱਡੇ ਅੱਠ ਹਮਲੇ ਦਰਬਾਰ ਸਾਹਿਬ ਤੇ ਹੋਏ, ਹਰਿਮੰਦਰ ਸਾਹਿਬ ਤੇ ਹੋਏ। ਸਤਾਰਾਂ ਸੌ ਸੈਂਤੀ ਦਾ ਪਹਿਲਾ ਹਮਲਾ ਦਰਬਾਰ ਸਾਹਿਬ ਤੇ ਹੋਇਆ ਜਦੋਂ ਗੋਲੀਆਂ ਚੱਲੀਆਂ ਸੀ। ਜਈਆ ਖਾਨ ਨੇ ਉਸ ਵੇਲੇ ਔਰ ਭਾਈ ਮਨੀ ਸਿੰਘ ਦੀ ਸ਼ਹੀਦੀ, ਸੁੱਖਾ ਸਿੰਘ ਤੇ ਮਹਿਤਾਬ ਸਿੰਘ ਤਿੰਨ ਸਾਲ ਤੋਂ ਬਾਅਦ ਮੱਸੇ ਰੰਗੜ ਦਾ ਸਿਰ ਵੱਢਿਆ। ਤਿੰਨ ਸਾਲ ਉਹ ਦਰਬਾਰ ਸਾਹਿਬ ਨੂੰ, ਹਰਿਮੰਦਰ ਸਾਹਿਬ ਨੂੰ ਤਬਾਹ ਕਰਤਾ ਸੀ, ਸਰੋਵਰ ਪੂਰ ਦਿੱਤੇ ਸੀ, ਕੰਜਰੀਆਂ ਦਾ ਨਾਚ ਹੁੰਦਾ ਸੀ। ਅੱਜ ਯਾਦ ਆਈ ਉਹ ਘਟਨਾ ਜਿਹੜੀ ਅੱਜ ਗੋਲੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਚੱਲੀ ਔਰ ਮੁੱਖ ਦਰਵਾਜ਼ੇ ਹਰਿਮੰਦਰ ਸਾਹਿਬ 'ਚ ਵੱਜੀ, ਹਿਰਦੇ ਵਲੂੰਧਰੇ ਗਏ ਆ। ਅੱਜ ਯਾਦ ਆਉਂਦਾ ਸਤਾਰਾਂ ਸੌ ਦੂਜਾ ਹਮਲਾ ਸਤਾਰਾਂ ਸੌ ਸਤਵੰਜਾ ਦਾ, ਜਦੋਂ ਅਹਿਮਦ ਸ਼ਾਹ ਅਬਦਾਲੀ ਆਪਣੇ ਚੌਥੇ ਹਮਲੇ ਦੇ ਦੌਰਾਨ ਪੂਰੀ ਤਰ੍ਹਾਂ ਨਾਲ ਹਰਿਮੰਦਰ ਸਾਹਿਬ, ਦਰਬਾਰ ਸਾਹਿਬ ਨੂੰ ਢਹਿ ਢੇਰੀ ਕਰ ਦਿੰਦੇ ਆ, ਤਬਾਹ ਕਰ ਦਿੰਦੇ ਆ। ਔਰ ਇੱਥੋਂ ਇਸੇ ਘਟਨਾ ਚੋਂ ਨਿਕਲੇ ਸੀ ਬਾਬਾ ਦੀਪ ਸਿੰਘ ਜੀ ਦਾ ਸਵਾ ਮਣ ਦਾ ਖੰਡਾ ਤੇ ਅੱਸੀ ਸਾਲ ਦੀ ਉਮਰ ਤੇ ਵਾਹੀ ਸੀ ਲੀਕ ਬਾਬਾ ਦੀਪ ਸਿੰਘ ਜੀ ਨੇ। ਉਹ ਘਟਨਾ ਯਾਦ ਆਉਂਦੀ ਹੈ ਅੱਜ। ਤੀਜਾ ਹਮਲਾ ਦਰਬਾਰ ਸਾਹਿਬ ਤੇ ਸਤਾਰਾਂ ਸੌ ਬਾਹਠ, ਜਦੋਂ ਵੱਡਾ ਘੱਲੂਘਾਰਾ ਹੋਇਆ, ਤੀਹ ਹਜ਼ਾਰ ਤੋਂ ਜ਼ਿਆਦਾ ਸਿੰਘ, ਸਿੰਘਣੀਆਂ, ਬੱਚੇ ਸ਼ਹੀਦ ਕੀਤੇ ਗਏ। ਉਸ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਨੇ ਦਰਬਾਰ ਸਾਹਿਬ ਆ ਕੇ ਬੇਹੁਰਮਤੀ ਕੀਤੀ ਸੀ। ਚੌਥਾ ਹਮਲਾ ਸਤਾਰਾਂ ਸੌ ਬਾਹਠ, ਸਤਾਰਾਂ ਸੌ ਚੌਂਹਠ।
ਸਤਾਰਾਂ ਸੌ ਚੌਂਹਠ ਦਾ ਚੌਥਾ ਹਮਲਾ, ਇਹ ਵੀ ਸੱਤਵਾਂ ਹਮਲਾ ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਕੀਤਾ, ਭਾਈ ਬਾਬਾ ਗੁਰਬਖਸ਼ ਸਿੰਘ ਜੀ ਜਿਨ੍ਹਾਂ ਨੇ ਉਸ ਵੇਲੇ ਲੀਡ ਕੀਤਾ ਸੀ, ਕਾਜੀ ਨੂਰ ਮੁਹੰਮਦ ਦਾ ਜੰਗਨਾਮਾ, ਸਿੰਘਾਂ ਦੇ ਬਾਰੇ ਜਿਹੜੀਆਂ ਗੱਲਾਂ ਲਿਖੀਆਂ ਗਈਆਂ ਉਹ ਸਤਾਰਾਂ ਸੌ ਚੌਂਹਠ ਦੇ ਹਮਲੇ 'ਚ। ਔਰ ਪੰਜਵਾਂ ਹਮਲਾ, ਦੇਸ਼ ਆਜ਼ਾਦ ਹੋ ਗਿਆ, ਕਾਂਗਰਸ ਦਾ ਰਾਜ ਸੀ, ਸਰਕਾਰੀ ਪੁਲਿਸ ਹਰਿਮੰਦਰ ਸਾਹਿਬ 'ਚ ਵੜੀ, ਕਬਜ਼ਾ ਕੀਤਾ, ਲੋਕ ਮਾਰੇ ਕੁੱਟੇ, ਬੰਬ ਗੋਲੇ ਡਿੱਗੇ। ਤਾਂ ਉੱਨੀ ਸੌ ਪਚਵੰਜਾ ਯਾਦ ਆਉਂਦਾ ਜਦੋਂ ਪੰਜਾਬੀ ਸੂਬਾ ਮੋਰਚਾ ਲੱਗਿਆ ਸੀ, ਹੰਝੂ ਗੈਸਾਂ ਦੇ ਜਿਹੜੇ ਗੋਲੇ ਸੀ ਉਹ ਦਰਬਾਰ ਸਾਹਿਬ ਦੇ ਪਰਕਰਮਾ ਦੇ ਵਿੱਚ, ਸਰੋਵਰ ਦੇ ਵਿੱਚ ਉਹਨਾਂ ਦੇ ਮਿਲੇ ਸੀ ਖੋਲ। ਚਾਰ ਦਿਨ ਕਾਂਗਰਸ ਦੀ ਪੰਜਾਬ ਦੀ ਪੁਲਿਸ ਨੇ, ਕਾਂਗਰਸ ਹਕੂਮਤ ਕਰਦੀ ਸੀ, ਤੇ ਲੋਕ ਕੁੱਟੇ, ਸੰਗਤਾਂ ਕੁੱਟੀਆਂ, ਕੀਰਤਨੀਏ ਕੁੱਟੇ। ਚਾਰ ਦਿਨ ਕੀਰਤਨ ਬੰਦ ਰੱਖਿਆ ਦਰਬਾਰ ਸਾਹਿਬ ਦੇ ਵਿੱਚ, ਚਾਰ ਦਿਨ ਲੰਗਰ ਬੰਦ ਰੱਖਿਆ ਦਰਬਾਰ ਸਾਹਿਬ ਦੇ ਵਿੱਚ। ਇਹ ਯਾਦ ਆਉਂਦੀਆਂ ਘਟਨਾਵਾਂ। ਅੱਜ ਜਿਹੜੀ ਗੋਲੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਚੱਲੀ ਆ, ਇਤਿਹਾਸ ਯਾਦ ਆਉਂਦਾ ਕਿ ਕਿੱਦਾਂ ਇਸ ਇਹਨਾਂ ਡਿਉਢੀਆਂ ਦੇ ਉੱਤੇ, ਇਹਨਾਂ ਪ੍ਰਕਰ ਪਰਕਰਮਾਂ ਦੇ ਪਰਕਰਮਾਂ ਪਰਕਰਮਾ ਦੇ ਵਿੱਚ, ਇਹਨਾਂ ਬੁੰਗਿਆਂ ਦੇ ਵਿੱਚ ਕਿੱਦਾਂ ਗੋਲੀਆਂ ਬਾਰੀਆਂ ਹਕੂਮਤਾਂ ਚਲਾਉਂਦੀਆਂ ਰਹੀਆਂ। ਅੱਜ ਤਾਂ ਨਰੈਣੂ ਜੰਮ ਪਿਆ, ਅੱਜ ਕਾਂਗਰਸ ਦੇ ਵਿਹੜਿਆਂ ਚੋਂ ਜੰਮਿਆ ਨਰੈਣੂ ਤੇ ਹਰਿਮੰਦਰ ਸਾਹਿਬ ਦੇ ਮੁੱਖ ਗੇਟ ਤੇ ਗੋਲੀਆਂ ਚਲਾਉਂਦਾ ਹੈ। ਅੱਜ ਲਹੂ ਲੁਹਾਨ ਛਲਣੀ ਕਰ ਦਿੱਤੀ ਹਰਿਮੰਦਰ ਸਾਹਿਬ ਦਾ ਮੁੱਖ ਗੇਟ। ਹਮਲਾ ਯਾਦ ਆਉਂਦਾ, ਛੇਵਾਂ ਹਮਲਾ ਕਾਂਗਰਸ ਦਾ, ਉਹ ਵੀ ਕਾਂਗਰਸ ਦੇ ਰਾਜ ਉੱਨੀ ਸੌ ਚੁਰਾਸੀ, ਆਪਰੇਸ਼ਨ ਬਲੂ ਸਟਾਰ, ਅੱਠ ਦਿਨ ਦੀ ਬੁਰਛਾ ਗਰਦੀ, ਗੋਲੀਆਂ, ਮਸ਼ੀਨ ਗੰਨਾਂ, ਟੈਂਕ, ਤੋਪਾਂ, ਹਵਾਈ ਜਹਾਜ਼ ਵਰਤੇ ਗਏ। ਉਦੋਂ ਵੀ ਕਾਂਗਰਸ ਦਾ ਰਾਜ ਸੀ, ਬੀਬੀ ਇੰਦਰਾ ਗਾਂਧੀ। ਸੱਤਵਾਂ ਹਮਲਾ ਉੱਨੀ ਸੌ ਛਿਆਸੀ ਦੇ ਵਿੱਚ ਆਪਰੇਸ਼ਨ ਬਲੈਕ ਥੰਡਰ ਚੱਲਿਆ, ਕਾਲਾ ਤੂਫਾਨ। ਉਹਦਾ ਅਗਲਾ ਭਾਗ ਉੱਨੀ ਸੌ ਅਠਾਸੀ ਦੇ ਵਿੱਚ ਆਪਰੇਸ਼ਨ ਬਲੈਕ ਥੰਡਰ। ਇਹ ਅੱਠ ਹਮਲੇ ਵੱਡੇ ਮੈਨੂੰ ਚੇਤੇ ਆਏ ਜਿਹੜੇ ਅੱਜ ਮੈਂ ਸੰਗਤਾਂ ਦੇ ਵਿੱਚ ਰੱਖੇ। ਇਹ ਗੋਲੀ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਨਹੀਂ ਚੱਲੀ। ਇਹ ਇਤਿਹਾਸ ਜਿਹੜਾ ਆ ਸਾਡੇ ਵਿੱਚ ਜਿਹੜਾ ਮੈਂ ਰੱਖਿਆ, ਇਹ ਇਤਿਹਾਸਕ ਗੋਲੀ ਆ। ਇਹ ਗੋਲੀ ਪੰਜਾਬ ਦੀ ਸ਼ਾਂਤੀ ਭੰਗ ਕਰ ਸਕਦੀ ਆ। ਇਹ ਗੋਲੀ ਪੰਜਾਬ ਦੇ ਵਿੱਚ ਮੁੜ ਤੋਂ ਉਹ ਕਾਲਾ ਦੌਰ ਲਿਆ ਸਕਦੀ ਆ ਜਦੋਂ ਚੁਰਾਸੀ ਤੋਂ ਲੈ ਕੇ ਚੁਰਾਨਵੇਂ ਤੱਕ ਕੋਹ ਕੋਹ ਕੇ ਪੰਜਾਬ ਦੇ ਨੌਜਵਾਨਾਂ ਨੂੰ ਕਤਲੇਆਮ ਕੀਤਾ ਗਿਆ। ਅਣਪਛਾਤੇ ਦੱਸ ਕੇ ਤੀਹ ਹਜ਼ਾਰ ਤੋਂ ਜ਼ਿਆਦਾ ਤਰਨਤਾਰਨ, ਅੰਮ੍ਰਿਤਸਰ, ਫਿਰੋਜ਼ਪੁਰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਫੂਕ ਦਿੱਤੇ ਗਏ ਅਣਪਛਾਤੇ ਦੱਸ ਕੇ ਸ਼ਹੀਦੀ ਭਾਈ ਜਸਵੰਤ ਸਿੰਘ ਖਾਲੜਾ।
ਤੇ ਪੰਜਾਬ ਦਾ ਭਾਈਚਾਰਕ ਸਾਂਝ ਟੁੱਟੀ ਉਹ ਅਲੱਗ। ਇਹ ਗੋਲੀ ਅੱਜ ਜਿਹੜੀ ਸ਼ੁਰੂਆਤ ਕਾਂਗਰਸ ਦੇ ਟੱਬਰ ਨਾਲ ਸੰਬੰਧਿਤ ਨਰੈਣੂ ਮਹੰਤ ਨੇ ਕੀਤੀ ਆ, ਅੱਜ ਮੇਰੀ ਅਪੀਲ ਹੈ ਪੰਜਾਬ ਸਰਕਾਰ ਅੱਗੇ, ਚੌਵੀ ਘੰਟਿਆਂ ਤੋਂ ਪਹਿਲਾਂ ਪਹਿਲਾਂ ਜੁਡੀਸ਼ੀਅਲ ਜਾਂਚ ਨਿਯੁਕਤ ਕਰ ਦਿੱਤੀ ਜਾਵੇ। ਅੱਜ ਅਪੀਲ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਿ ਜਥੇਦਾਰ ਸਾਹਿਬ ਜੀ, ਤੁਸੀਂ ਸਤਿਕਾਰਯੋਗ ਹੈ, ਅੱਜ ਫੈਸਲਾ ਨਰੈਣੂ ਮਹੰਤ ਤੇ ਵੀ ਇਸੇ ਫਸੀਲ ਤੋਂ ਆਉਣਾ ਚਾਹੀਦਾ ਜਿਸ ਫਸੀਲ ਤੋਂ ਤੁਸੀਂ ਇਤਿਹਾਸਕ ਫੈਸਲਾ ਪੰਥ ਦੀ ਸਰਮੌਰਤਾ ਨੂੰ ਕਾਇਮ ਰੱਖਣ ਦੇ ਲਈ ਅੱਜ ਤੋਂ ਅਠਤਾਲੀ ਘੰਟੇ ਪਹਿਲਾਂ ਦਿੱਤਾ। ਤੁਸੀਂ ਯਾਦ ਕਰਾਇਆ ਛੇਵੀਂ ਪਾਤਸ਼ਾਹੀ ਹਰਗੋਬਿੰਦ ਸਾਹਿਬ ਦੀ ਬਖਸ਼ੀ ਹੋਈ ਅਕਾਲ ਤਖਤ ਦੀ ਉਹ ਫਸੀਲ, ਜਿੱਥੋਂ ਮਹਾਰਾਜਾ ਰਣਜੀਤ ਸਿੰਘ ਤੇ ਅਕਾਲੀ ਫੂਲਾ ਸਿੰਘ ਦੀ ਘਟਨਾ ਯਾਦ ਆਉਂਦੀ ਆ। ਅੱਜ ਪੰਥ ਦੀ ਸਰਮੌਰਤਾ ਪੂਰੇ ਪੰਜਾਬ ਦੀ ਗਲੀ ਗਲੀ ਚ ਗੂੰਜ ਰਹੀ ਆ, ਜਿਸ ਸਰਮੌਰਤਾ ਨੂੰ ਕਾਇਮ ਰੱਖਣ ਲਈ ਸੁਖਬੀਰ ਸਿੰਘ ਬਾਦਲ ਦੀ ਜੀ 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 ਵੀ ਯਾਦ ਆਉਂਦੀ ਆ। ਮੈਂ ਹੈਰਾਨ ਆ ਇਸ ਘਟਨਾ ਤੋਂ, ਗੋਲੀ ਵਾਲੀ ਤੋਂ। ਇੱਕ ਬੀਬੀ ਦੀ ਵੀਡੀਓ ਆਈ, ਉਹ ਮੱਥਾ ਟੇਕਣ ਲੱਗੀ ਸੁਖਬੀਰ ਸਿੰਘ ਬਾਦਲ ਜੀ ਦੇ ਪੈਰ ਨੂੰ, ਤੇ ਉਹ ਜ਼ਖਮੀ ਪੈਰ ਹੈ, ਟੁੱਟਿਆ ਪੈਰ ਹੈ, ਪਲਸਤਰ ਹੋਇਆ ਪੈਰ ਚੱਕ ਕੇ ਪਿੱਛੇ ਕਰ ਲੈਂਦੇ। ਅੱਜ ਗੋਲੀ ਚੱਲੀ, ਉਸ ਪੈਰ ਦਾ ਅੰਗੂਠਾ ਤੱਕ ਨਹੀਂ ਹਿੱਲਿਆ। ਇਹ ਛੋਟ ਛੋਟੀਆਂ ਘਟਨਾਵਾਂ ਨੇ ਜਿਹੜੀਆਂ ਦੱਸਦੀਆਂ ਨੇ ਕਿ ਪੰਜਾਬ, ਪੰਜਾਬ ਦੇ ਲੋਕ ਬੜੀ ਦੁਚਿੱਤੀ ਚੁਰਸਤੇ ਵਾਲੇ ਅੱਜ ਉਸ ਰਸਤੇ ਚੋਂ ਲੰਘ ਰਹੇ ਆ। ਇਹਦੇ ਲਈ ਸਮੁੱਚੇ ਪੰਜਾਬੀਆਂ ਨੂੰ, ਸਮੁੱਚੇ ਪੰਥਕ ਸ਼ਖਸੀਅਤਾਂ ਨੂੰ, ਪੰਜਾਂ ਤਖਤਾਂ ਦੇ ਜਥੇਦਾਰ ਸਾਹਿਬਾਨ ਨੂੰ ਅੱਜ ਮਿਲ ਜੁਲ ਕੇ ਜਿਹੜੇ ਇਸ ਮੁੱਦੇ ਦੇ ਉੱਤੇ ਉਹ ਫੈਸਲੇ ਅੱਗੇ ਹੋਰ ਲੈਣੇ ਚਾਹੀਦੇ ਆ ਜਿਹਦੇ ਨਾਲ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ, ਸੁੱਖ, ਸ਼ਾਂਤੀ ਬਣੀ ਰਹੇ। ਧੰਨਵਾਦ।